ਗੁਰੂ ਕੇ ਸਿੱਖਾਂ ਨੇ ਆਪਣੇ ਤਨ ਤੇ ਬਹੁਤ ਦੁੱਖ ਝੱਲ ਕੇ ਵੀ ਗੁਰੂ ਨਾਲ ਪ੍ਰੀਤ ਨਿਭਾਈ 1716 ਈਸਵੀ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ ਉਸ ਤੋਂ ਬਾਅਦ ਤੁਰਕਾਨੀ ਕਹਿਰ ਸੀ ਜਿਹੜਾ ਉਹ ਬਿਲਕੁਲ ਸਿਖਰ ਤੇ ਝੁਲਦਾ ਸੀ। ਪਾਪੀਆਂ ਨੇ ਸ੍ਰੀ ਹਰਮੰਦਰ ਸਾਹਿਬ ਵਿਖੇ ਬੰਦ ਕਰ ਦਿੱਤੇ ਬੂਏ। ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਪਾਠ ਬੰਦ ਹੋ ਗਿਆ। ਬਹੁਤ ਸਖਤੀ ਨਾਲ ਪਹਿਰੇ ਲਾ ਦਿੱਤੇ ਤੇ ਸੱਚ ਦੇ ਪਰਵਾਨੇ ਪ੍ਰੀਤ ਕਰਨ ਵਾਲੇ ਉਸ ਵੇਲੇ ਰਾਵੀ ਤੇ ਚਨਾਬ ਦੇ ਵਿਚਕਾਰ ਸੰਦਲਬਾਰ ਦੇ ਜੰਗਲਾਂ ਵਿੱਚ ਬੈਠੇ ਸਨ ਤੇ ਗੁਰੂ ਕੇ ਸਿੱਖਾਂ ਪ੍ਰੀਤਵਾਨਾਂ ਨੂੰ ਸੁਨੇਹਾ ਪਹੁੰਚਿਆ ਕਿ ਬੂਏ ਬੰਦ ਕਰ ਦਿੱਤੇ ਗਏ ਨੇ ਸ੍ਰੀ ਹਰਮੰਦਰ ਸਾਹਿਬ ਦੇ ਇੱਕ ਗੁਰੂ ਦਾ ਸਿੱਖ ਉੱਠਦਾ ਜਿਹਦਾ ਨਾਮ ਹੈ ਭਾਈ ਮਨਸ਼ਾ ਸਿੰਘ ਭਾਈ ਮਨਸ਼ਾ ਸਿੰਘ ਨੇ ਮਨ ਦੀ ਇੱਛਾ ਮਨਸ਼ਾ ਜਾਰ ਕੀਤੀ ਸਿੱਖਾਂ ਨਾਲ مشਵਰਾ ਕਰਕੇ ਸਲਾਹ ਕਰਕੇ ਅਰਦਾਸ ਕਰਕੇ ਤੁਰਦਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਆ ਕੇ ਇੱਕ ਡੂੰਗੀ ਖਾਈ ਵਿੱਚ ਆਪਣਾ ਟਿਕਾਣਾ ਕਰ ਲਿਆ ਥੋੜਾ ਲਿਵਾਸ ਵੀ ਆਪਣਾ ਬਦਲਿਆ ਜਦੋਂ ਰਾਤ ਦਾ ਵੇਲਾ ਆਇਆ ਭਾਈ ਮਨਸ਼ਾ ਸਿੰਘ ਨੇ ਵੇਖਿਆ ਵੀ ਜ਼ਾਲਮ ਦੁਸ਼ਮਣ ਅਵੇਸਲਾ ਹੋ ਗਿਆ ਹੈ ਤੇ ਉਸ ਮੇਲੇ ਭਾਈ ਮਨਸਾ ਸਿੰਘ ਤੁਰੇ ਔਰ ਸਰੋਵਰ ਕੋਲ ਆ ਕੇ ਘੜੇ ਤੇ ਤੈਰ ਕੇ ਦਰਸ਼ਨ ਕਰਨ ਵਾਲੇ ਰਸਤੇ ਤੇ ਪਵੰਦੀ ਸੀ ਪਹਿਰੇਦਾਰੀ ਸੀ ਘੜੇ ਤੇ ਤੈਰ ਕੇ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਗਏ ਅੰਦਰ ਜਾ ਕੇ ਸਾਫ ਸਫਾਈ ਕੀਤੀ ਸਰੋਵਰ ਵਿੱਚੋਂ ਪਾਣੀ ਲੈ ਕੇ ਸ੍ਰੀ ਹਰਮੰਦਰ ਸਾਹਿਬ ਨੂੰ ਧੋਤਾ ਸੇਵਾ ਕੀਤੀ ਬੈਠ ਕੇ ਆਸਾ ਕੀ ਬਾਣੀ ਦਾ ਪਾਠ ਕੀਤਾ ਮਨ ਵਿੱਚ ਕਿਹਾ ਸਤਿਗੁਰੂ ਅੱਜ ਕੀਰਤਨ ਨਹੀਂ ਮੈਂ ਪਾਠ ਕਰਾਂਗਾ ਆਸਾ ਕੀ ਬਾਣੀ ਦਾ ਪਾਠ ਕੀਤਾ ਔਰ ਗੁਰਮਖੋ ਪਰਤ ਕੇ ਜੋਤ ਜਗਾ ਕੇ ਬੂਏ ਬੰਦ ਕਰਕੇ ਫਿਰ ਵਾਪਸ ਚਲੇ ਆ ਗਿਆ ਬਹੁਤ ਦਿਨ ਭਾਈ ਮਨਸ਼ਾ ਸਿੰਘ ਦੀ ਇਸ ਤਰ੍ਹਾਂ ਸੇਵਾ ਨਿਭਾਉਂਦੇ ਰਹੇ ਔਰ ਇੱਕ ਦਿਨ ਫਿਰ ਵਕਤ ਆਇਆ ਕਿ ਸਰਕਾਰੀ ਹਾਕਮ ਜ਼ਾਲਮ ਉਪਰੋਂ ਡਿਊਟੀਆਂ ਵੇਖਣ ਆਇਆ ਉਹਦੀ ਮਨ ਦੀ ਇੱਛਾ ਸੀ ਵੀ ਸ੍ਰੀ ਹਰਮੰਦਰ ਸਾਹਿਬ ਹੁਣ ਕੋਈ ਸੇਵਾ ਨਹੀਂ ਕਰ ਰਿਹਾ ਸ਼ਾਇਦ ਅੰਦਰੋਂ ਮੈਲਾ ਹੋ ਗਿਆ ਹੋਵੇਗਾ ਪਰ ਬੂਹਾ ਖੋਲ ਕੇ ਵੇਖਿਆ ਅੰਦਰ ਬੜੀ ਪਵਿੱਤਰਤਾ ਸੀ ਜੋਤ ਜਗਦੀ ਸੀ ਉਹਦੇ ਮਨ ਚ ਆਇਆ ਵੀ ਕੋਈ ਆਉਂਦੇ ਇੱਥੇ ਸਿੱਖ ਜਿਹੜਾ ਰੋਜ਼ਾਨਾ ਸੇਵਾ ਕਰਦਾ ਹੈ ਹੋਰ ਸ਼ਕਤੀ ਵਧਾ ਦਿੱਤੀ ਪਹਿਰੇਦਾਰੀ ਸ਼ਕਤੀ ਕਰ ਦਿੱਤੀ ਰੋਜ਼ਾਨਾ ਦੀ ਤਰ੍ਹਾਂ ਭਾਈ ਮਨਸਾ ਸਿੰਘ ਅੱਜ ਆਏ ਇਤਿਹਾਸ ਵਿੱਚ ਜ਼ਿਕਰ ਹੈ ਸੇਵਾ ਕੀਤੀ ਪਰ ਜਦੋਂ ਵਾਪਸ ਪਰਤਣ ਲੱਗੇ ਜ਼ਾਲਮਾਂ ਨੇ ਗੋਲੀਆਂ ਮਾਰ ਕੇ ਭਾਈ ਮਨਸਾ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਭਾਈ ਮਨਸਾ ਸਿੰਘ ਨੇ ਅਰਦਾਸ ਕੀਤੀ ਸੀ ਮਹਾਰਾਜ ਮੇਰੀ ਪ੍ਰੀਤ ਨੇ ਵਧਾਏ ਔਰ ਭਾਈ ਮਨਸਾ ਸਿੰਘ ਦੀ ਸ਼ਹਾਦਤ ਤੋਂ ਬਾਅਦ ਤਿੰਨ ਸਿੱਖ ਹੋਰ ਭਾਈ ਤਾਰਾ ਸਿੰਘ ਭਾਈ ਠਾਰਾ ਸਿੰਘ ਤੇ ਭਾਈ ਬਿਜਲਾ ਸਿੰਘ ਇਹ ਤਿੰਨੋਂ ਸਿੱਖ ਵੀ ਸ੍ਰੀ ਹਰਮੰਦਰ ਸਾਹਿਬ ਦੀ ਸੇਵਾ ਨਿਭਾਉਂਦੇ ਰਹੇ ਪਰ ਸਮੇਂ ਦੇ ਨਾਲ ਇਹਨਾਂ ਪ੍ਰੀਤਬਾਨਾਂ ਨੂੰ ਵੀ ਜਲਮਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ